ਸਭ ਤੇ ਉੱਤਮ ਹਰ ਕੀ ਕਥਾ ਨਾਮ ਸੁਣਤ ਦਰਦ ਦੁਖ ਲੱਥਾ। ਦਰਦ ਔਰ ਦੁੱਖ ਜਿਹੜੇ ਨੇ ਉਹ ਲਹਿ ਜਾਂਦੇ ਨੇ ਜੇ ਗੁਰੂ ਦੀ ਬਖਸ਼ਿਸ਼ ਔਰ ਕਿਰਪਾ ਹੋ ਜਾਏ। ਗੁਰਬਾਣੀ ਦਾ ਫਰਮਾਨ ਹੈ, ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ। ਇਸ ਯੁੱਗ ਦੇ ਵਿੱਚ ਰੰਗ ਤਾਂ ਸਾਰਿਆਂ ਨੂੰ ਚੜਿਆ ਹੋਇਆ ਹੈ। ਹੱਥ ਨਾ ਲਾਈ ਕੁਸੁੰਬੜੇ ਜਲ ਜਾਸੀ ਢੋਲਾ। ਕੁਸੰਬੜਾ ਇੱਕ ਫੁੱਲ ਹੈ, ਕੱਚਾ ਰੰਗ ਹੈ, ਜੇ ਚੜ ਜਾਏ ਪਾਣੀ ਨਾਲ ਧੋ ਦੋ ਤਾਂ ਵੀ, ਧੁੱਪੇ ਰੱਖ ਦੋ ਤਾਂ ਵੀ ਲਹਿ ਜਾਂਦਾ ਹੈ। ਇਸੇ ਤਰ੍ਹਾਂ ਸੰਸਾਰਿਕ ਰੰਗ ਤਾਂ ਸਭ ਨੂੰ ਚੜਿਆ ਹੋਇਆ ਹੈ। ਕਿਸੇ ਨੂੰ ਮੋਹ ਦਾ ਰੰਗ, ਕਿਸੇ ਨੂੰ ਵਾਸ਼ਨਾਵਾਂ ਦਾ ਰੰਗ, ਕਿਸੇ ਨੂੰ ਹੰਕਾਰ ਦਾ ਰੰਗ, ਤੇ ਕੁਛ ਰੰਗ ਇਹੋ ਜਿਹੇ ਨੇ ਜਿਨ੍ਹਾਂ ਦਾ ਰੰਗਾਂ ਦਾ ਸਾਨੂੰ ਪਤਾ ਹੀ ਨਹੀਂ ਕਿਹੋ ਕਿਹੋ ਜਿਹੇ ਰੰਗ ਸਾਨੂੰ ਚੜੇ ਹੋਏ ਨੇ। ਇੱਕ ਰੰਗ ਹੈ ਜਿਹੜਾ ਗੁਰੂ ਕਿਰਪਾ ਕਰਦੇ ਨੇ, ਉਹਨਾਂ ਨਾਮ ਦਾ ਰੰਗ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਉਹ ਸੂਰਮੇ ਨੇ ਜਿਨ੍ਹਾਂ ਨੂੰ ਇਸ ਯੁੱਗ ਦੇ ਵਿੱਚ ਨਾਮ ਦਾ ਰੰਗ ਚੜਿਆ, ਸੂਰਮੇ ਨੇ। ਕਿਉਂਕਿ ਸਭ ਤੋਂ ਔਖਾ ਹੈ ਮਨ ਜੀਤੇ ਜਗ ਜੀਤ, ਰੰਗ ਉਹਨਾਂ ਨੂੰ ਚੜਨਾ ਜਿਨ੍ਹਾਂ ਨੇ ਮਨ ਨੂੰ ਜਿੱਤ ਲਿਆ। ਅਸੀਂ ਸੰਸਾਰ ਜਿੱਤਦੇ ਫਿਰਦੇ ਆਂ, ਵਾਸ਼ਨਾਵਾਂ ਜਿੱਤਦੇ ਫਿਰਦੇ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਜਿੱਤਣ ਦੀਆਂ ਗੱਲਾਂ ਕਰਦੇ ਆ, ਪਰ ਮਨ ਨਹੀਂ ਜਿੱਤਿਆ ਜਾਂਦਾ। ਇਹ ਉਹ ਸੂਰਮੇ ਨੇ ਗੁਰੂ ਦੀ ਕਿਰਪਾ ਦੇ ਨਾਲ ਜਿਨ੍ਹਾਂ ਨੇ ਮਨ ਨੂੰ ਜਿੱਤ ਲਿਆ। ਸੋ ਕਹੀਅਤ ਸੂਰਾ, ਉਹ ਸੂਰਮੇ ਨੇ ਜਿਨਨੇ ਆਪਣੇ ਆਪ ਨੂੰ ਭਾਵ ਦੁੱਖਾਂ ਦੀ ਜੜ ਹੀ ਵੱਢ ਲਈ। ਮਨ ਹੈ, ਚਿੱਤ ਹੈ, ਬੁੱਧ ਹੈ, ਅਹਮ ਭਾਵ ਹੈ। ਨਾ ਮਨ ਮਰੇ ਨਾ ਮਾਰਿਆ ਜਾਏ। ਬੜੀ ਕੋਸ਼ਿਸ਼ ਮਨੁੱਖ ਕਰਦਾ ਨਹੀਂ ਮੇਰਾ ਮਨ, ਨਾ ਮਨ ਦੀ ਖਬਰ, ਨਾ ਮਨ ਨੂੰ ਮਾਰਿਆ ਜਾ ਸਕਦਾ। ਇਹ ਪੰਜਾਂ ਤੱਤਾਂ ਦੀ ਅੰਸ਼ ਮਨ ਹੈ, ਤੇ ਪੰਜਾਂ ਤੱਤਾਂ ਦੀ ਅੰਸ਼ ਜਿਹੜਾ ਮਨ ਹੈ, ਪੰਜ ਤੱਤ ਨਹੀਂ ਮਰਦੇ, ਇਹ ਪੰਜ ਤੱਤ ਲੀਨ ਹੁੰਦੇ ਨੇ ਪਰਮੇਸ਼ਰ ਦੇ ਵਿੱਚ। ਇਸੇ ਤਰ੍ਹਾਂ ਗੁਰੂ ਦੀ ਕਿਰਪਾ ਦੇ ਨਾਲ ਮਨ ਸ਼ਬਦ ਦੇ ਵਿੱਚ ਲੀਨ ਹੁੰਦਾ ਹੈ।
ਜਿਨ੍ਹਾਂ ਨੂੰ ਸੋਝੀ ਪਈ ਹੈ, ਗੁਰੂ ਦੀ ਕਿਰਪਾ ਦੇ ਨਾਲ ਗਿਆਨ ਹੋਇਆ, ਬਖਸ਼ਿਸ਼ ਹੋਈ ਹੈ, ਉਹਨਾਂ ਨੂੰ ਸੋਝੀ ਪਈ ਹੈ ਵੀ ਅਸੀਂ ਸੰਸਾਰ ਦੇ ਵਿੱਚ ਇਹ ਜਿਹੜਾ ਨਾਮ ਦਾ ਰੰਗ ਜਿਹਨੂੰ ਚੜ ਗਿਆ, ਉਹੀ ਸੂਰਮਾ ਹੈ।